शिवाय नमः पुनर्जलं समर्पयामि। ओम दुग्धस्नानं समर्पयामि। ओम भवानी शंकराय नमः दुग्धस्नानं।
ਸ਼ਿਵਪੁਰੀ ਮੰਦਰ Khanna ਵਿਖੇ ਲੱਖਾਂ ਦੀ ਚੋਰੀ ਅਤੇ ਬੇਅਦਬੀ ਦੀ ਮੰਦਭਾਗੀ ਘਟਨਾ ਨੂੰ ਲੈ ਕੇ ਸਨਾਤਨ ਧਰਮ ਵੱਲੋਂ ਸ਼ਿਵਪੁਰੀ ਮੰਦਰ ਵਿਖੇ ਲਗਾ
ਬਾਅਦ ਟ੍ਰੈਫਿਕ ਜਾਮ ਹੋਇਆ ਸ਼ਹਿਰ ਦੇ ਵਿੱਚ। ਉਹ ਉਸ ਦਿਨ ਆਸ਼ਵਾਸਨ, ਪੁਲਿਸ ਵਾਲਿਆਂ ਨੇ ਆਸ਼ਵਾਸਨ ਦਿੱਤਾ ਵੀ ਅਸੀਂ ਬਹੱਤਰ ਘੰਟੇ ਦੇ ਵਿੱਚ ਬੰਦੇ ਚੋਰ ਫੜ ਲਾਂਗੇ। ਆਸ਼ਵਾਸਨ ਤੋਂ ਬਾਅਦ ਫਿਰ ਅਸੀਂ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ममां जानकं जाति गर्भधम्मा नमो पादस्य अमृतं दिवि। ओम नमस्ते रुद्र नमः भव्यान्ति नमः यात नमो गणेभ्यो गणपति वैजवो नमो देवो नमो नमो वीरोभ्यो वीरोभ्यो नमो नमः। ओम भवानी शंकराय नमो नमः। ओम भवानी शंकराय नमो नमः। सदा शिवाय नमः पुनर्जलं समर्पयामि। ओम दुग्धस्नानं समर्पयामि। ओम भवानी शंकराय नमः दुग्धस्नानं समर्पयामि। ओम भवानी शंकराय नमो नमः। दुग्धस्नानं ते पुनर्जलं समर्पयामि। ओम भवानी शंकराय नमः।
ਸ਼ਿਵਪੁਰੀ ਮੰਦਰ Khanna ਵਿਖੇ ਲੱਖਾਂ ਦੀ ਚੋਰੀ ਅਤੇ ਬੇਅਦਬੀ ਦੀ ਮੰਦਭਾਗੀ ਘਟਨਾ ਨੂੰ ਲੈ ਕੇ ਸਨਾਤਨ ਧਰਮ ਵੱਲੋਂ ਸ਼ਿਵਪੁਰੀ ਮੰਦਰ ਵਿਖੇ ਲਗਾਤਾਰ ਧਰਨਾ ਜਾਰੀ ਹੈ ਅਤੇ ਭਗਵਾਨ ਭੋਲੇ ਨਾਥ ਜੀ ਦਾ ਜਾਪ ਹੋ ਰਿਹਾ ਹੈ। ਸਮਾਜ ਸੇਵੀ ਹੰਸਰਾਜ ਵਿਰਾਨੀ ਨੇ ਦੱਸਿਆ ਕਿ ਉਹਨਾਂ ਨੂੰ ਅੱਜ ਸ਼ਾਮ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਭਰੋਸਾ ਦਿੱਤਾ ਗਿਆ ਸੀ ਕਿ ਚੋਰ ਫੜ ਲਏ ਜਾਣਗੇ ਅਤੇ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਭਗਵਾਨ ਭੋਲੇਨਾਥ ਅੱਗੇ ਕਿ ਚੋਰ ਜਲਦੀ ਫੜ ਲਏ ਜਾਣ। ਉਹਨਾਂ ਦੱਸਿਆ ਕਿ ਸੋਲਾਂ ਅਗਸਤ ਨੂੰ ਮੰਦਿਰ 'ਚ ਵਿਧੀ ਪੂਰਵਕ ਸ਼ਿਵਲਿੰਗ ਦੀ ਸਥਾਪਨਾ ਹੋ ਚੁੱਕੀ ਹੈ ਅਤੇ ਸ਼ਰਧਾਲੂ ਸ਼ਿਵਲਿੰਗ ਤੇ ਜਲ ਚੜਾ ਕੇ ਪੂਜਾ ਅਰਚਨਾ ਕਰ ਰਹੇ ਹਨ।
ਪੰਦਰਾਂ ਤਰੀਕ ਨੂੰ ਜਦ ਇੱਥੇ ਮੰਦਭਾਗੀ ਹੋਈ ਸੀ ਘਟਨਾ, ਉਸ ਤੋਂ ਬਾਅਦ ਟ੍ਰੈਫਿਕ ਜਾਮ ਹੋਇਆ ਸ਼ਹਿਰ ਦੇ ਵਿੱਚ। ਉਹ ਉਸ ਦਿਨ ਆਸ਼ਵਾਸਨ, ਪੁਲਿਸ ਵਾਲਿਆਂ ਨੇ ਆਸ਼ਵਾਸਨ ਦਿੱਤਾ ਵੀ ਅਸੀਂ ਬਹੱਤਰ ਘੰਟੇ ਦੇ ਵਿੱਚ ਬੰਦੇ ਚੋਰ ਫੜ ਲਾਂਗੇ। ਆਸ਼ਵਾਸਨ ਤੋਂ ਬਾਅਦ ਫਿਰ ਅਸੀਂ ਆ ਕੇ ਸ਼- ਇੱਥੇ ਬੈਠ ਗਏ ਤਾਂ ਕਿ ਸ਼ਹਿਰ ਵਾਸੀ ਕੋਈ ਬੰਦਾ ਪਰੇਸ਼ਾਨ ਨਾ ਹੋਵੇ, ਤੇ ਅਸੀਂ ਇੱਥੇ ਵਕਤ ਭੋਲੇਨਾਥ ਜੀ ਦਾ ਨਾਂ ਲੈ ਲੈ ਕੇ ਇੱਥੇ ਬੈਠੇ ਹਾਂ, ਜਾਪ ਕਰੀ ਜਾਂਦੇ ਹਾਂ ਤੇ ਭੋਲੇਨਾਥ ਜੀ ਨੂੰ ਕਹਿੰਦੇ ਹਾਂ, ਜਲਦੀ ਤੋਂ ਜਲਦੀ ਸਾਡੇ ਚੋਰ ਫੜੇ ਜਾਣ।
ਇਹ ਤੁਹਾਡੀਆਂ ਕਿਹੜੇ ਕਿਹੜੇ ਸੰਸਥਾਵਾਂ ਬੈਠੀਆਂ ਜੀ?
ਸਾਡੇ ਸੰਸਥਾਵਾਂ ਸਾਰੀਆਂ ਹੀ ਨੇ, ਸਾਰਾ ਸ਼ਹਿਰ ਹੈ।
ਅੱਛਾ।
ਸਨਾਤਨ ਧਰਮ ਦੇ ਜਿਹੜੇ ਅਸੀਂ ਆਏ, ਸਨਾਤਨ ਹੀ ਬੈਠੇ ਹਾਂ, ਕੋਈ ਸੰਸਥਾ ਵਾਲਾ ਕੰਮ ਨਹੀਂ ਹੈ।
ਹੂੰ। ਕਦੋਂ ਤੱਕ ਬਹਿਣਾ?
ਜਦ ਤੱਕ ਚੋਰ ਨਹੀਂ ਫੜੇ ਜਾਂਦੇ ਕੋਸ਼ਿਸ਼ ਹੈ। ਵੈਸੇ ਸੋਮਵਾਰ ਤੱਕ ਟਾਈਮ ਸੀਗਾ, ਅੱਜ ਸੋਮਵਾਰ ਹੋ ਗਿਆ। ਦੇਖੋ ਸ਼ਾਮ ਤੱਕ ਪ੍ਰਭੂ ਦੀ ਕਿਰਪਾ ਕਰ ਦੇਣ, ਚੋਰ ਫੜੇ ਜਾਣ।
ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਨੇ ਬੁਲਾਇਆ ਤੁਹਾਨੂੰ?
ਪੁਲਿਸ ਪ੍ਰਸ਼ਾਸਨ ਨੇ ਸਾਨੂੰ ਬੁਲਾਇਆ ਸੀਗਾ ਤੇ ਬਸ ਉਹ ਅਸੀਂ ਅ- ਮਿਲਦੇ ਜੁਲਦੇ ਅੱਜ ਵੀ ਗੇੜਾ ਮਾਰ ਕੇ ਗਏ ਨੇ, ਆ ਕੇ ਮਿਲ ਕੇ ਗਏ ਨੇ ਬਸ ਇੱਥੇ।
ਹਾਂਜੀ। ਅੱਛਾ ਜੀ, ਤੇ ਮੰਦਰ ਵਿੱਚ ਪਾਠ ਪੂਜਾ ਸ਼ੁਰੂ ਹੋ ਗਈ ਜੀ?
ਮੰਦਰ ਦੀ ਪਾਠ ਪੂਜਾ ਸ਼ੁਰੂ ਹੋ ਗਈ। ਪੰਦਰਾਂ ਸੋਲਾਂ ਤਰੀਕ ਨੂੰ ਚਲੇ ਗਏ ਸੀ, ਅਹ ਆਪਣਾ ਸ਼ਿਵ ਸ਼ਿਵ ਜੀ ਆਪਣਾ ਲਿਆਏ ਸੀਗੇ।
ਹਾਂਜੀ।
ਤੇ ਉਸ ਤੋਂ ਬਾਅਦ ਪੂਜਾ ਅਰਚਨਾ ਹੋ ਗਈ ਤੇ ਕੱਲ੍ਹ ਫਿਰ ਤੋਂ ਅੱਜ ਫਿਰ ਜਲ ਚੜ੍ਹਨਾ ਸ਼ੁਰੂ ਹੋ ਗਿਆ।
ਜਲ ਚੜ ਰਿਹਾ, ਸੰਗਤਾਂ ਸਾਰੀਆਂ ਆ ਰਹੀਆਂ ਤੁਹਾਡੇ।
ਹਾਂਜੀ।
ਅ- ਅਗਲਾ ਕੀ ਸਟੈਪ ਹੈ ਜੀ ਤੁਹਾਡਾ ਅੱਜ?
ਅੱਜ ਸਾਡਾ ਤਾਂ ਅਸੀਂ ਤਾਂ ਪ੍ਰਭੂ ਕਿਰਪਾ ਬੇਨਤੀ ਕਰਦੇ ਹਾਂ ਵੀ ਚੋਰ ਫੜੇ ਜਾਣ, ਸਾਡੇ ਮਨ ਨੂੰ ਸ਼ਾਂਤੀ ਮਿਲੇ, ਵੀ ਬਹੁਤ ਮਾੜਾ ਕਰਕੇ ਗਏ ਨੇ ਜੋ ਕਰਕੇ ਗਏ ਨੇ।
ਠੀਕ ਹੈ।